ਕਿਵੇਂ ਕਾਲੇ ਬਾਈ?
ਸਤਿ ਸ੍ਰੀ ਅਕਾਲ ਜੀ।
ਹਾਂ ਬਾਈ ਬਲਵੀਰ ਸਿੰਘ, ਕਿਵੇਂ ਆ? ਹਾਂਜੀ ਠੇਕੇਦਾਰ ਸਾਹਿਬ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਮਾਤਾ ਸੰਧਿਆ ਦੇਵੀ ਅੱਜ ਹਸਪੀਟਲ ਚੱਲੇ ਨੇ, ਇਹਨਾਂ ਦਾ ਚੂਲੇ ਦਾ ਆਪਰੇਸ਼ਨ ਹੋਣਾ ਜੀ। ਚੂਲਾ ਕਰੈਕ ਹੋ ਗਿਆ ਮਾਤਾ ਦਾ। ਮਾਤਾ ਜੀ ਹੁਣ ਉਮਰ ਦੇ ਲਿਹਾਜ਼ ਦੇ ਨਾਲ ਬਜ਼ੁਰਗ ਨੇ ਬਹੁਤ ਜ਼ਿਆਦਾ। 10 ਕੁ ਦਿਨ ਪਹਿਲਾਂ ਰਾਤ ਨੂੰ ਉੱਠ ਕੇ ਤੜਕਿਓਂ ਕਿਤੇ 4 ਕੁ ਵਜੇ ਉੱਠ ਕੇ ਮੰਜੇ ਤੋਂ ਤੇ ਐ ਮੰਜਾ ਪਰੇ ਨੂੰ ਖਿੱਚਣ ਲੱਗ ਗਏ ਤੇ ਥੱਲੇ ਡਿੱਗ ਪਏ ਬਹੁਤ ਜ਼ਿਆਦਾ ਜ਼ੋਰ ਦੀ, ਤੇ ਆਹ ਪਿੱਠ ਤੇ ਸੱਟ ਲੱਗੀ ਤੇ ਉਹ ਚੂਲਾ ਕਰੈਕ ਹੋ ਗਿਆ। ਉਸ ਤੋਂ ਬਾਅਦ ਹੁਣ ਹਸਪਤਾਲ 'ਚ ਦਾਖਲ ਸੀ ਮਾਤਾ ਜੀ, ਉਦਣ ਦੀ ਖਿੱਚ ਪਾਈ ਹੋਈ ਸੀ ਤੇ ਅੱਜ ਹੁਣ ਇਹਨਾਂ ਦੇ ਚੂਲੇ ਦੇ ਆਪਰੇਸ਼ਨ ਵਾਸਤੇ ਇਹਨਾਂ ਨੂੰ ਭੇਜਣ ਲੱਗੇ ਆ ਤੇ ਉੱਥੇ ਚੂਲੇ ਦਾ ਆਪਰੇਸ਼ਨ ਹੋਣਾ ਮਾਤਾ ਜੀ। ਤੇ ਇਦਾਂ ਹੀ ਕਾਲਾ ਪੇਸ਼ੈਂਟ ਆ ਜੀ। ਇਹ ਕਾਲਾ ਸਿੰਘ ਸਾਨੂੰ ਬਹੁਤ ਬੁਰੀ ਹਾਲਤ 'ਚ ਮਿਲਿਆ ਸੀ, ਪਿੰਡ ਦੇ ਬਾਹਰ ਪਿਆ ਸੀ ਤੇ ਇਹਦੇ ਬਾਈ ਦਾ ਪੱਟ ਟੁੱਟਿਆ ਹੋਇਆ ਸੀ। ਉਸ ਤੋਂ ਬਾਅਦ ਪਿਛਲੇ ਸਾਲ ਕਾਲੇ ਨੂੰ ਇੱਥੇ ਛੱਡ ਕੇ ਗਏ ਪਿੰਡ ਦੇ ਕੁਝ ਬੰਦੇ, ਪਿੱਛੇ ਪਰਿਵਾਰ 'ਚ ਕੋਈ ਨਹੀਂ ਅੱਗੇ ਪਿੱਛੇ। ਪੱਟ ਬਿਲਕੁਲ ਐਂ ਟੁੱਟਿਆ ਹੋਇਆ ਸੀਗਾ ਜਿਵੇਂ ਸੈਂਟਰ ਦੇ ਵਿੱਚੋਂ ਤੋੜਿਆ ਹੁੰਦਾ ਇਦਾਂ, ਜਿਹਦੇ ਕਰਕੇ ਅੰਦਰੋਂ ਨਾੜਾਂ ਵੀ ਕੱਟੀਆਂ ਗਈਆਂ ਸੀ ਵਿੱਚੋਂ। ਫਿਰ ਇਹਦਾ ਪੱਟ ਦਾ ਆਪਰੇਸ਼ਨ ਹੋਇਆ, ਰੋਡ ਪਈ, ਪਹਿਲਾਂ ਇਨਫੈਕਸ਼ਨ ਖਤਮ ਹੋਈ, 6-7 ਮਹੀਨੇ ਲੱਗ ਗਏ, ਫਿਰ ਰੋਡ ਪਈ। ਰੋਡ ਪੈਣ ਤੋਂ ਬਾਅਦ ਇਹਦੀ ਲੱਤ ਦੇ ਵਿੱਚ ਜਿਹੜੀਆਂ ਨਾੜਾਂ ਕੱਟੀਆਂ ਸੀ ਉਹਦੇ ਕਰਕੇ ਖੂਨ ਬੰਦ ਹੋ ਗਿਆ, ਜਾਮ ਹੋ ਗਿਆ, ਫਿਰ ਪੱਟ ਐਡਾ ਫੁੱਲ ਗਿਆ, ਉਹਦਾ ਅਲੱਗ ਇੱਕ ਆਪਰੇਸ਼ਨ ਕਰਾਇਆ ਬਲੋਕੇਜ ਦਾ। ਤਾਂ ਫਿਰ ਇਹ ਵੀਰੇ ਦਾ ਹੁਣ ਕਾਫੀ ਠੀਕ ਸੀਗਾ, ਪੱਟ ਤੁਰਨ ਲੱਗ ਗਿਆ ਥੋੜਾ ਥੋੜਾ, ਪਰ ਰੱਬ ਜਾਣਦਾ ਕੀ ਹੋਇਆ, ਉਹ ਰੋਡ, ਲੋਹੇ ਦੀ ਰੋਡ ਟੁੱਟ ਗਈ, ਮਤਲਬ ਫਿਰ ਦੁਬਾਰਾ ਪੱਟ ਉੱਥੋਂ ਹੀ ਟੁੱਟ ਗਿਆ। ਹੁਣ ਦੁਬਾਰਾ ਫਿਰ ਰੋਡ ਪੈਣੀ ਆ, ਹੁਣ ਫਿਰ ਆਪਰੇਸ਼ਨ ਹੋਣਾ ਦੁਬਾਰਾ। ਉਹਦੇ ਵਾਸਤੇ ਕਾਲੇ ਵੀਰੇ ਨੂੰ ਦਾਖਲ ਕਰਾਉਣ ਲੱਗੇ ਆ ਡਾਕਟਰ ਰਮਨ ਸਿੰਗਲਾ ਜੀ ਦੇ ਅੰਡਰ। ਤੇ ਇੱਧਰ ਬਾਪੂ ਬਲਵੀਰ ਸਿੰਘ ਜੀ, ਤੁਸੀਂ ਦੇਖਦੇ ਹੋ ਟਰਾਈਸਾਈਕਲ ਤੇ ਬੈਠੇ ਨੇ, ਜਗਰਾਉਂ ਸ਼ਹਿਰ ਦੇ ਵਿੱਚ ਇਦਾਂ ਟਰਾਈਸਾਈਕਲ ਤੇ ਘੁੰਮਦੇ ਆ। ਇਹਨਾਂ ਦਾ ਗੋਡਾ ਟੁੱਟਿਆ ਹੋਇਆ ਤੇ ਗੋਡੇ ਦਾ ਆਪਰੇਸ਼ਨ ਹੋਣਾ, ਤੇ ਇਹਨਾਂ ਨੂੰ ਵੀ ਅੱਜ ਅਸੀਂ ਦਾਖਲ ਕਰਾਉਣ ਲੱਗੇ ਹਾਂ ਹਸਪਤਾਲ 'ਚ। ਇਸ ਤਰ੍ਹਾਂ ਹੀ ਬਾਪੂ ਸਾਡਾ ਠੇਕੇਦਾਰ, ਇਹਦਾ ਵੀ ਆਪਰੇਸ਼ਨ ਹੋਣਾ, ਇਹਦੇ ਪਥਰੀਆਂ ਵਾ ਪਿੱਤੇ ਦੇ ਵਿੱਚ, ਗੋਲ ਬਲੈਡਰ ਰਿਮੂਵ ਹੋਣਾ ਇਹਨਾਂ ਦਾ, ਤੇ ਇਹਨਾਂ ਨੂੰ ਵੀ ਅਸੀਂ ਦਾਖਲ ਕਰਾਉਣ ਲੱਗੇ। ਇਹ ਚਾਰ ਮੈਂਬਰ ਸਾਡੇ ਹਸਪੀਟਲ 'ਚ ਦਾਖਲ ਹੋਣ ਲੱਗੇ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨਾਂ ਦੇ ਤਾਂ ਹੱਡੀਆਂ ਵਾਲੇ ਡਾਕਟਰ ਦੇ ਜਾਣਾ, ਤਿੰਨਾਂ ਦੇ ਤਾਂ ਆਪਰੇਸ਼ਨ ਆਰਥੋ ਵਾਲੇ ਡਾਕਟਰ ਨੇ ਕਰਨਾ ਆ, ਇੱਕ ਆਪਰੇਸ਼ਨ ਆ ਜਿਹੜਾ ਉਹ ਸਰਜਨ ਨੇ ਕਰਨਾ, ਗੋਲ ਬਲੈਡਰ ਰਿਮੂਵ ਕਰਨਾ, ਪਿੱਤਾ ਕੱਢਣਾ ਵਾ ਜਿਹਦੇ ਵਿੱਚ ਪਥਰੀਆਂ। ਤੇ ਇਹਨਾਂ ਸਾਡੇ ਪਰਿਵਾਰਕ ਮੈਂਬਰਾਂ ਲਈ ਤੁਸੀਂ ਅਰਦਾਸ ਵੀ ਕਰਿਓ ਚੜ੍ਹਦੀ ਕਲਾ ਦੀ, ਤੰਦਰੁਸਤੀ ਦੀ।
ਤੇ ਇੱਕ ਮੇਰੀ ਬੇਨਤੀ ਹੈ ਇਹਨਾਂ ਭੈਣਾਂ ਭਰਾਵਾਂ ਨੂੰ, ਇਹਨਾਂ ਵਾਸਤੇ ਤੁਸੀਂ ਹਸਪਤਾਲ 'ਚ ਸਿੱਧਾ ਉੱਥੇ ਜਾ ਕੇ ਇਹਨਾਂ ਦਾ ਬਿੱਲ ਜਮ੍ਹਾਂ ਕਰਾ ਸਕਦੇ ਹੋ, ਜਿਹਦੇ ਵਿੱਚ ਡਾਕਟਰ ਇਹ ਮਾਤਾ ਸੰਧਿਆ ਦੇਵੀ ਡਾਕਟਰ ਰਮਨ ਸਿੰਗਲਾ ਦੇ ਅੰਡਰ ਐਡਮਿਟ ਹੋਣ ਲੱਗਿਆ। ਕਰੀਬ 85,000 ਰੁਪਏ ਦਾ ਡਾਕਟਰ ਨੇ ਖਰਚਾ ਦੱਸਿਆ, ਇਹਨਾਂ ਦਾ ਚੂਲਾ ਪੈਣਾ ਵਾ। ਤੇ ਬਾਪੂ ਬਲਵੀਰ ਸਿੰਘ ਜੀ ਦਾ ਗੋਡੇ ਦਾ ਆਪਰੇਸ਼ਨ ਹੈ ਜਿਹੜਾ, ਉਹਦਾ ਕਰੀਬ 35,000 ਰੁਪਏ ਖਰਚਾ ਹੋਣਾ, ਡਾਕਟਰ ਰਮਨ ਸਿੰਗਲਾ ਦੇ ਅੰਡਰ ਐਡਮਿਟ ਹੋਣਾ। ਤੇ ਕਾਲਾ ਬਾਈ ਹੈ ਜਿਹੜਾ, ਇਹਦਾ ਪੱਟ ਦਾ ਆਪਰੇਸ਼ਨ ਹੋਣਾ, ਰੋਡ ਪੈਣੀ ਆ, 1,25,000 ਰੁਪਏ ਖਰਚਾ ਦੱਸਿਆ ਡਾਕਟਰਾਂ ਨੇ। ਤੇ ਇਸੇ ਤਰ੍ਹਾਂ ਡਾਕਟਰ ਪਰਮਜੀਤ ਜੀ ਨੇ ਯਾਦਵਿੰਦਰ ਠੇਕੇਦਾਰ ਦਾ, ਸਾਡੇ ਦਾ ਬਾਪੂ ਦਾ ਪਥਰੀ ਦਾ ਆਪਰੇਸ਼ਨ ਹੋਣਾ ਜਿਹੜਾ, 32,000 ਰੁਪਏ ਦਾ ਖਰਚਾ ਉਹਨਾਂ ਨੇ ਦੱਸਿਆ ਸਾਨੂੰ। ਇਹ ਤੁਸੀਂ ਉੱਥੇ ਜਾ ਕੇ ਹਸਪੀਟਲ ਸਿੱਧਾ ਆਪਣੇ ਹੱਥੀਂ ਸੇਵਾ ਕਰਾ ਸਕਦੇ। waheguru ਜੀ ਕਾ ਖਾਲਸਾ, waheguru ਜੀ।